ਆਹ ਗੁਲਾਬੀ ਪੱਗ ਵਾਲਾ ਬਈ, ਆਹ ਬੰਦਾ ਆਹ ਸਾਨੂੰ ਲਿਖ ਕੇ ਨਹੀਂ ਦਿੰਦਾ, ਮੇਟ ਲਿਖ ਕੇ ਨਹੀਂ ਦਿੰਦਾ, ਕਹਿੰਦਾ ਮੇਟ ਦੋ ਬਣਾਓ ਵੀਰੇ। ਇਹਦੇ ਸਖਤ ਕਾਰਵਾਈ ਪਾਈ ਜਾਵੇ। ਆਹ ਬੰਦਾ ਬਈ ਆਹ ਗਰੀਬਾਂ ਦੇ ਹੱਕ 'ਚ ਖੜਦਾ ਨਹੀਂ ਪਿਆ, ਲੈ ਆਹ ਸਾਈਨ ਨਹੀਂ ਕਰਦਾ ਬਈ। ਆਹ ਦੇਖ ਲਓ, ਕਹਿੰਦਾ ਮੈਂ ਨਹੀਂ ਕਰਨੇ। ਤੁਸੀਂ ਦੇਖ ਸਕਦੇ ਫੇਸਬੁੱਕ ਤੇ ਚੱਲਦੀ ਪਈ ਵੀਡੀਓ ਵੀਰੇ, ਆਹ ਚੈੱਕ ਕਰ ਲਓ। ਆਹ ਕਹਿੰਦਾ ਮੈਂ ਮਤਾ ਨਹੀਂ ਪਾਉਣਾ ਬਈ, ਇਹ ਤੁਸੀਂ ਦੇਖ ਲਓ, ਬਣੀ ਜਾਂਦੀ ਆ।
ਬਣਾਓ ਵੀਡੀਓ, ਭੈਣ ਚੋਦ ਨੈਟ ਤੇ ਚੜਾਵਾਂਗੇ, YouTube channel ਤੇ ਪਾ ਦਿਆਂਗੇ।
ਆਹ ਤੁਸੀਂ ਚੈੱਕ ਕਰ ਸਕਦੇ ਹੋ।
ਫੇਸਬੁੱਕ ਤੇ ਕੱਲ ਸੁਣਾ ਵਿੱਚ ਇਹ ਪਹਿਲੇ ਪਹਿਲੇ ਵੀਡੀਓ ਬਣਾ।
ਏਡੀਸੀ ਕੋਲ ਬਹਿ ਕੇ ਗਈ ਉੱਥੇ ਸੱਦਣਾਗਾ, ਡੀਆਰਓ ਨੂੰ ਉੱਥੇ ਸੱਦਣਾਗਾ, ਸਾਰੇ ਮੁਲਾਜ਼ਮ ਜਿਹੜੇ ਤੁਹਾਡੇ ਪਿੰਡ ਦੀ ਹੈ, ਕੋਈ ਸਮੱਸਿਆ ਆਪਾਂ ਕੋਈ ਹੱਲ ਕਰਦੇ ਹਾਂ। ਉਹ ਕਹਿੰਦਾ ਕੋਈ ਗੱਲ ਨਹੀਂ, ਕਾਰਵਾਈ ਤੁਹਾਡੇ ਕੋਲੇ ਆ, ਤੁਸੀਂ ਉੱਥੇ ਸਾਰੇ ਪਿੰਡ ਦੇ ਸਾਈਨ ਕਰਾਓ, ਮਤਾ ਪਾ ਕੇ ਹੱਲ ਹੋਣਾ, ਮਤਾ ਪਾਓ, ਮਤਾ ਪਾ ਲਓਗੇ ਨਾ, ਮਤਾ ਪਾ ਕੇ ਕਾਰਵਾਈ ਤੁਸੀਂ ਲਿਆਓ। ਆਹ ਗੱਲਾਂ ਨੇ ਦੋ।
625 ਵੋਟਾਂ ਦੀ ਵੋਟ ਦੇ ਕੇ ਸਰਪੰਚ ਬਣਾ ਲਿਆ, ਮੋਹਤਬਾਰ ਬੰਦਾ ਬਣ ਗਿਆ। ਠੀਕ ਹੈ, ਹੁਣ ਜਿਵੇਂ ਏਡੀਸੀ ਆ ਜਾਂ ਡੀਸੀ ਆ, ਮੋਹਤਬਾਰ ਬੰਦਾ ਜ਼ਿਲ੍ਹੇ ਦਾ ਹੁੰਦਾ ਹੈਗਾ। ਜੇ ਯਾਰ ਅਸੀਂ ਆਪਦੀ ਮਰਜ਼ੀ ਨਾਲ, ਜੇ ਸਰਪੰਚ ਨੇ ਕਹਿੰਦਾ ਮੈਂ ਆਹ ਬੰਦਾ ਲਾਉਣਾ, ਫਿਰ ਕਿਉਂ ਨਹੀਂ ਲਾਉਣ ਦਿੰਦੇ? ਉਹ ਕਈਆਂ ਸੈਕਟਰੀ ਕਹਿੰਦਾ ਮੈਂ ਮਤਾ ਹੀ ਨਹੀਂ ਪਾਉਣਾ, ਮੈਂ ਲੈ ਕੇ ਨਹੀਂ ਆਉਂਦਾ।
ਨਹੀਂ ਪਾਓ ਮਤਾ, ਮੈਂ ਪਾਉਣਾ ਮਤਾ।
ਤੁਸੀਂ ਪਾਓ ਇਹ, ਫਿਰ ਲੋੜ ਹੀ ਨਹੀਂ, ਫਿਰ ਦੂਜੇ ਬੰਦੇ ਪਾਸੇ ਹੋ ਜਾਓ ਸਾਈਡ ਤੇ ਯਾਰ, ਪੰਚਾਇਤ ਦੇ ਚਾਰ ਬੰਦੇ
ਲੰਡੂ ਪੰਜੂ ਪਾਸੇ ਹੋ ਜਾ ਫਿਰ।
ਕਿਹੜਾ ਕਿਹੜਾ ਪਵਾ ਲਓ ਫਿਰ ਦੂਜੀ।
ਚਾਰ ਬੰਦੇ ਤੁਸੀਂ ਸਿਆਣੇ ਹੋ ਕੇ ਮਤਾ ਪਵਾ ਲਓ ਉੱਥੇ।
ਪਾਲ ਦਾ ਘਰ ਦਾ ਲਈ ਫਿਰ ਉਹ ਭੈਣ ਦੇ ਨਾ ਬਾਈ।